ਲਿਫਟ ਲੈ ਕੇ ਲੁੱਟ-ਖੋਹ ਕਰਨ ਵਾਲੇ ਗਰੋਹ ਦੇ ਦੋ ਨੌਜਵਾਨ ਅਤੇ ਇੱਕ ਔਰਤ ਨੂੰ ਥਾਣਾ ਆਨੰਦਗੜ੍ਹ ਦੀ ਪੁਲਿਸ ਨੇ ਕੀਤਾ ਕਾਬੂ, ਲੁੱਟੀ ਹੋਈ ਰਕਮ ਵੀ ਕੀਤੀ ਬਰਾਮਦ। ਦੱਸ ਦਈਏ ਕਿ ਸੰਗਤ ਮੰਡੀ ਅਧੀਨ ਬਠਿੰਡਾ ਬਾਦਲ ਰੋਡ ਤੇ ਪੈਂਦੇ ਥਾਣਾ ਆਨੰਦਗੜ੍ਹ ਦੀ ਪੁਲਿਸ ਪਾਰਟੀ ਨੇ ਲਿਫਟ ਦਾ ਬਹਾਨਾ ਲੈ ਕੇ ਰਾਹਗੀਰਾਂ ਤੋਂ ਲੁੱਟ-ਖੋਹ ਕਰਨ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਗਰੋਹ ਦੇ ਦੋ ਨੌਜਵਾਨ ਅਤੇ ਉਹਨਾਂ ਦੀ ਸਾਥਣ ਔਰਤ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਜਾਣਕਾਰੀ ਦਿੰਦੇ ਹੋਏ ਸਹਾਇਕ ਥਾਣੇਦਾਰ ਗੁਰਚਰਨ ਸਿੰਘ ਨੇ ਦੱਸਿਆ ਹੈ ਕਿ ਟਰੱਕ ਚਾਲਕ ਖੇਤਾ ਰਾਮ ਨੇ ਸਾਡੇ ਕੋਲ ਆ ਕੇ ਸ਼ਿਕਾਇਤ ਦਰਜ ਕਰਵਾਈ ਸੀ ਕਿ ਪਿੰਡ ਘੁੱਦਾ ਕੋਲ ਜਦ ਉਸਨੇ ਬਾਥਰੂਮ ਕਰਨ ਲਈ ਆਪਣੇ ਟਰੱਕ ਨੂੰ ਰੋਕਿਆ ਤਾਂ ਇੱਕ ਔਰਤ ਨੇ ਡੱਬਵਾਲੀ ਜਾਣ ਲਈ ਉਸ ਤੋਂ ਲਿਫਟ ਮੰਗੀ ਤਾਂ ਪਿੱਛੇ ਤੋਂ ਦੋ ਨੌਜਵਾਨਾਂ ਵੱਲੋਂ ਆ ਕੇ ਉਸਦੇ ਟਰੱਕ ਵਿੱਚ ਦਾਖਲ ਹੋ ਕੇ ਉਸ ਦੀ ਕੁੱਟਮਾਰ ਕੀਤੀ ਅਤੇ ਟਰੱਕ ਦੀ ਭੰਨਤੋੜ ਕਰਕੇ ਉਸ ਤੋਂ 65,000 ਰੁਪਇਆ ਲੈ ਕੇ ਫਰਾਰ ਹੋ ਗਏ। ਉਹਨਾਂ ਦੱਸਿਆ ਹੈ ਕਿ ਪੁਲਿਸ ਵੱਲੋਂ ਫੌਰੀ ਕਾਰਵਾਈ ਕਰਦੇ ਹੋਏ ਦੋਨਾਂ ਨੌਜਵਾਨਾਂ ਅਤੇ ਉਹਨਾਂ ਦੀ ਸਾਥਣ ਔਰਤ ਨੂੰ ਕਾਬੂ ਕਰ ਲਿਆ ਅਤੇ ਉਹਨਾਂ ਕੋਲੋਂ ਖੋਹ ਕੀਤੀ ਗਈ ਰਕਮ ਵੀ ਬਰਾਮਦ ਕਰ ਲਈ। ਉਹਨਾਂ ਦੱਸਿਆ ਹੈ ਕਿ ਕਾਬੂ ਕੀਤੇ ਗਏ ਨੌਜਵਾਨ ਦੀ ਪਛਾਣ ਅੰਮ੍ਰਿਤਪਾਲ, ਕ੍ਰਿਸ਼ਨ ਕੁਮਾਰ ਅਤੇ ਇਹਨਾਂ ਦੀ ਸਾਥਣ ਔਰਤ ਦੀ ਪਹਿਚਾਣ ਸਰਬਜੀਤ ਕੌਰ ਦੇ ਤੌਰ ਤੇ ਹੋਈ ਹੈ। ਉਹਨਾਂ ਦੱਸਿਆ ਹੈ ਕਿ ਮੁੱਢਲੀ ਪੁੱਛ ਪੜਤਾਲ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਦੋਨੋਂ ਨੌਜਵਾਨ ਅਤੇ ਔਰਤ ਸੜਕ ਤੇ ਖੜ੍ਹਾ ਕੇ ਡਰਾਈਵਰਾਂ ਤੋਂ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਹਨ। ਉਹਨਾਂ ਦੱਸਿਆ ਹੈ ਕਿ ਇਹਨਾਂ ਤਿੰਨਾਂ ਨੂੰ ਅੱਜ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਲਿਆ ਜਾਵੇਗਾ ਤਾਂ ਜੋ ਕਿ ਹੋਰ ਵੀ ਡੂੰਘਾਈ ਨਾਲ ਜਾਂਚ ਹੋ ਸਕੇ।
ਇਹ ਜੀ ਕੱਲ੍ਹ ਇੱਕ ਘੋੜਾ ਚਾਲਕ ਹੈ ਖੇਤਾ ਰਾਮ, ਉਹਨੇ ਆ ਕੇ ਸਾਡੇ ਕੋਲੇ ਬਿਆਨ ਲਿਖਾਇਆ ਸੀਗਾ ਵੀ ਮੈਂ 4:30 ਵਜੇ ਬਠਿੰਡਾ ਬਾਦਲ ਰੋਡ ਤੇ ਘੁੱਦਾ ਪੁਲ ਸੂਆ ਤੇ ਜਿਹੜਾ ਵੀ ਉਹਨੂੰ ਬਾਥਰੂਮ ਕਰਨ ਵਾਸਤੇ ਰੁਕਿਆ ਸੀ। ਉੱਥੇ ਇੱਕ ਲੇਡੀਜ਼ ਨੇ ਲਿਫਟ ਮੰਗੀ ਉਹ ਤੋਂ। ਉਹਨੇ ਇਨਸਾਨੀਅਤ ਦੇ ਨਾਤੇ ਵੀ ਔਰਤ ਹੈਗੀ ਹੈ, ਡੱਬਵਾਲੀ ਤੱਕ ਉਹਨੇ ਜਾਣਾ ਸੀਗਾ, ਉਹਨੇ ਵਿੱਚ ਗੱਡੀ ਦੇ ਵਿੱਚ ਬਿਠਾ ਲਈ ਤਾਂ ਦੋ ਨੌਜਵਾਨ ਜਿਹੜਾ ਅੰਮ੍ਰਿਤਪਾਲ ਸਿੰਘ ਏਲੀਅਸ ਬੱਬੂ ਹੈ ਪੁੱਤਰ ਹਰਨੇਕ ਸਿੰਘ, ਦੂਸਰਾ ਜਿਹੜਾ ਕ੍ਰਿਸ਼ਨ ਕੁਮਾਰ ਪੁੱਤਰ ਰਤਨ ਕੁਮਾਰ, ਇਹ ਵੀ ਗੱਡੀ 'ਚ ਵੜ ਗਏ। ਉਹਦੀ ਕੁੱਟਮਾਰ ਕਰਕੇ ਤੇ ਉਹਦੇ ਤੋਂ 65,000 ਰੁਪਈਆ ਇਹਨਾਂ ਨੇ ਖੋਹ ਲਿਆ। ਜਿਹੜੀ ਉਹ ਲੇਡੀਜ਼ ਆ ਉਹ ਇਹਨਾਂ ਦੇ ਨਾਲ ਦੀ ਮੈਂਬਰ ਹੈ, ਉਹਦਾ ਨਾਂ ਸਰਬਜੀਤ ਕੌਰ ਹੈ ਜੀ, ਪਤਨੀ ਗੁਲਾਬ ਸਿੰਘ। ਤੇ ਹੁਣ ਉਹ ਕ੍ਰਿਸ਼ਨ ਕੁਮਾਰ ਨਾਲ ਹੀ ਰਹਿ ਰਹੀ ਹੈ ਪਿਛਲੇ 10 ਸਾਲ ਤੋਂ।
ਸਰ, ਇਹਨੂੰ ਕਾਬੂ ਕਿੱਥੇ ਕੀਤਾ ਜੀ?
ਇਹਨਾਂ ਨੂੰ ਦੇਰ ਰਾਤ ਘੁੱਦਾ ਤੋਂ ਕੋਟਗੁਰੂ ਰੋਡ ਤੋਂ ਗ੍ਰਿਫਤਾਰ ਕੀਤਾ ਜੀ।
ਕੋਈ ਮੁੱਢਲੀ ਪੁੱਛ ਪੜਤਾਲ ਤੋਂ ਹੋਰ ਗੱਲ ਸਾਹਮਣੇ ਆਈ?
ਹਾਂ, ਇਸ ਤਰ੍ਹਾਂ ਹੀ ਇਹ ਔਰਤ ਨੂੰ ਸਾਹਮਣੇ ਖੜ੍ਹਾ ਕੇ ਡਰਾਈਵਰਾਂ ਤੋਂ ਜਿਹੜੀ ਹੈ ਖੋਹ ਕਰਦੇ ਆ ਲਿਫਟ ਦੇ ਬਹਾਨੇ। ਪੁੱਛਗਿੱਛ ਜਾਰੀ ਹੈ। ਅੱਜ ਇਹਨਾਂ ਨੂੰ ਮੁਕੱਦਮਾ ਦਰਜ ਅਸੀਂ ਕਰ ਲਿਆ। ਅੱਜ ਪੇਸ਼ ਅਦਾਲਤ ਕਰਕੇ ਇਹਦਾ ਰਿਮਾਂਡ ਹਾਸਲ ਕਰਕੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ।